ਹੈਲੋ, ਕੀ ਹਾਲ ਹੈ ਬਾਦਸ਼ਾਹ? ਠੀਕ ਹੋ? ਅੱਛਾ, ਮੈਂ ਨਾ ਇੱਕ ਗੱਲ ਕਰਨੀ ਸੀ। ਦਰਅਸਲ ਮੈਂ ਬਹੁਤ ਹੀ ਗੱਲਾਂ ਕਰਨੀਆਂ ਨੇ। ਮੇਰੇ ਅੰਦਰ ਨਾ ਬਹੁਤ ਸਾਰੇ ਐਸੇ ਇਮੋਸ਼ਨਸ ਨੇ ਜੋ ਘਰ ਕਰ ਬੈਠੇ ਨੇ। ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜੋ ਮੈਂ ਤੁਹਾਡੇ ਸਾਰਿਆਂ ਨਾਲ ਕਰਨੀਆਂ ਨੇ ਤੇ ਮੈਨੂੰ ਸਮਝ ਨਹੀਂ ਆਉਂਦੀ। ਮੈਂ ਕੰਫਰਟੇਬਲ ਵੀ ਨਹੀਂ ਆ ਕਿਸੇ ਹੋਰ ਨਾਲ, like you know like a podcast ਔਰ ਕਿਸੇ ਇੰਟਰਵਿਊ 'ਚ ਬਹਿ ਕੇ ਗੱਲਾਂ ਕਰਾਂ। ਮੈਂ ਉੱਦਾਂ ਵੀ ਕੰਫਰਟੇਬਲ ਜੀ ਨਹੀਂ ਇੰਨੀ ਹੁੰਦੀ। ਸੋ ਮੈਨੂੰ ਸਮਝ ਨਹੀਂ ਆ ਰਹੀ ਕਿ ਕੀ ਮੈਂ ਆਪਣੇ ਹੀ ਕੁਝ ਚੈਨਲ ਤੇ ਸ਼ੁਰੂ ਕਰਾਂ ਜਾਂ ਮੈਂ ਇੰਸਟਾਗ੍ਰਾਮ ਤੇ ਫਿਰ ਮੈਂ ਤੁਹਾਨੂੰ ਦੱਸਿਆ ਕਰਾਂ ਜੋ ਮੈਂ ਮਹਿਸੂਸ ਕਰਦੀ ਹਾਂ ਜਾਂ ਜੋ ਮੈਂ ਐਕਸਪੀਰੀਅੰਸ ਕੀਤੀਆਂ ਨੇ ਚੀਜ਼ਾਂ ਜ਼ਿੰਦਗੀ ਦੇ ਵਿੱਚ ਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਤੋਂ ਬਾਹਰ ਕਿਵੇਂ ਆਉਣਾ ਆ। What should I do? Just suggest me. ਮੈਂ ਬਸ ਗੱਲਾਂ ਕਰਨੀਆਂ ਨੇ, ਮੇਰੇ ਕੋਲ ਬਹੁਤ ਗੱਲਾਂ ਨੇ ਕਰਨ ਨੂੰ, you won't believe. ਹਾਏ ਹਾਏ, ਮੈਂ ਸਾਰਾ ਦਿਨ ਵੀ ਬੋਲਾਂ ਤੇ ਗੱਲਾਂ ਖਤਮ ਨਾ ਹੋਣ, ਇੰਨੀਆਂ ਗੱਲਾਂ ਨੇ। ਕੀ ਕਰਾਂ? ਆਪਣਾ ਹੀ ਟਾਕ ਸ਼ੋ ਸ਼ੁਰੂ ਕਰਦਾਂ?